Charanjit Ahuja ਸਾਹਿਬ, ਅੱਜ ਉਹਨਾਂ ਦੀ ਸ਼ੋਕ ਸਭਾ ਦੇ ਵਿੱਚ ਸੁਭਾਇਮਾਨ ਸਾਰੀਆਂ ਹਸਤੀਆਂ ਨੂੰ, ਮਕਬੂਲ ਹਸਤੀਆਂ ਨੂੰ, ਮੁਅੱਜ਼ਜ਼ ਹਸਤੀਆਂ ਨੂੰ, ਤਮਾਮ ਕਲਾਕਾਰਾਂ ਨੂੰ, ਪੰਜਾਬੀ ਅਦਬ, ਪੰਜਾਬੀ ਕਲਚਰ ਨਾਲ ਜੁੜੇ ਹੋਏ ਉਸ ਹਰ ਸ਼ਖਸ ਨੂੰ, ਚਾਹੇ ਉਹ ਮੌਜੂਦ ਹੈ, ਚਾਹੇ ਉਹ ਆਪਣੀ ਆਪਣੀ ਜਗ੍ਹਾ ਤੇ ਬੈਠੇ ਉਹਨਾਂ ਦੇ ਸ਼ੋਕ ਸਭਾ ਦੇ ਵਿੱਚ ਸ਼ਾਮਲ ਹੋਣਗੇ। ਹੰਸ ਜੀ ਨੇ ਬਹੁਤ ਖੂਬਸੂਰਤ ਅਲਫਾਜ਼ਾਂ ਦੇ ਵਿੱਚ ਬਿਆਨ ਕੀਤਾ ਕਿ ਉਹਨਾਂ ਦੀ ਸ਼ਖਸੀਅਤ ਬਾਰੇ ਮੁਕੰਮਲ ਜਿਹੜਾ ਮੁਲਾਂਕਣ ਸੀ, ਉਹਨਾਂ ਨੇ ਕਰ ਦਿੱਤਾ ਹੈ ਐਕਚੁਅਲੀ 'ਚ, ਹਕੀਕਤ ਦੇ ਵਿੱਚ। ਬਸ ਗੱਲ ਇਹ ਹੈ ਕਿ ਉਹਨਾਂ ਵਰਗਾ ਮੁਕੰਮਲ ਇਨਸਾਨ, ਕਿਸੇ ਕਲਾਕਾਰ ਦੀ ਐਲਬਮ ਸ਼ੁਰੂ ਕਰਨ ਤੋਂ ਪਹਿਲਾਂ ਉਹਨਾਂ ਦੀ ਮੁਲਾਕਾਤ ਅੰਤਰਾਤਮਾ ਨਾਲ ਹੁੰਦੀ ਸੀ, ਉਹਦੇ ਲਫ਼ਜ਼ਾਂ ਨਾਲ ਹੁੰਦੀ ਸੀ ਕਿ ਭਾਈ ਕਰਨਾ ਕੀ ਚਾਹੁੰਦਾ। ਪਹਿਲਾਂ ਸਿਲੈਕਟ ਕਰਨੇ, ਗੀਤ ਸਿਲੈਕਟ ਕਰਨੇ ਕਿ ਨਹੀਂ, ਇਹ ਗੀਤ ਠੀਕ ਨਹੀਂ ਹੈ, ਇਹਨੂੰ ਕੱਢ ਦਿਓ, ਹੋਰ ਤੇਰੇ ਕੋਲ ਕੀ ਹੈ। ਸਾਰੀਆਂ ਚੀਜ਼ਾਂ ਮੁਕੰਮਲ ਕਰਕੇ ਪਹਿਲਾਂ ਉਹਨੂੰ ਦਰੁਸਤ ਕਰਨਾ, ਫਿਰ ਰਿਕਾਰਡਿੰਗ ਕਰਨੀ, ਰਿਕਾਰਡਿੰਗ ਤੋਂ ਬਾਅਦ ਉਸ ਦੇ ਨਾਮਕਰਨ ਤੱਕ ਕਿ ਇਹਦਾ ਨਾਮ ਕੀ ਰੱਖਿਆ ਜਾਏਗਾ, ਉਹਦੇ ਸਪੈਲਿੰਗ, ਕਿਹੜੇ ਕਿਹੜੇ ਗੀਤ ਦੀ ਲਿਸਟ ਹੈ ਕਿ ਇਹ ਗੀਤ ਆਏਗਾ, ਇਹ ਗੀਤ ਆਏਗਾ। ਐਨੀ ਬਾਰੀਕੀ ਨਾਲ ਕੰਮ ਕਰਨਾ, ਫਿਰ ਆਖਰ ਤੱਕ ਕਿ ਉਹ ਰਿਲੀਜ਼ ਹੋਣ ਤੱਕ ਆਹੂਜਾ ਸਾਹਿਬ ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਇਹ ਉਹਨਾਂ ਦੀ ਫਿਤਰਤ ਸੀ, ਇਹ ਉਹਨਾਂ ਦਾ ਜਜ਼ਬਾ ਸੀ, ਇਹ ਉਹਨਾਂ ਦਾ ਜਨੂੰਨ ਸੀ, ਇਸ਼ਕ ਸੀ, ਬੰਦਗੀ ਸੀ, ਅਕੀਦਾ ਸੀ। ਇਹਦੇ ਵਿੱਚ ਕੋਈ ਸ਼ੱਕ ਨਹੀਂ। ਜਿਹੜੇ ਕਲਾਕਾਰ ਨੂੰ ਉਹਨਾਂ ਨੇ ਫੜਿਆ, ਉਹਨੂੰ ਕਿਸੇ ਮੁਕਾਮ ਤੇ ਹੀ ਪਹੁੰਚਾਇਆ, ਵਿੱਚ ਵਿਚਾਲੇ ਨਹੀਂ ਰਹਿਣ ਦਿੱਤਾ। ਐਸੇ ਨਾਮ ਸਾਡੇ ਸਾਹਮਣੇ ਮੌਜੂਦ ਨੇ ਔਰ ਹਸਤੀਆਂ ਮੌਜੂਦ ਨੇ। ਔਰ ਮੈਂ ਥੋੜ੍ਹੇ ਜਿਹੇ ਲਫ਼ਜ਼ਾਂ ਦੇ ਵਿੱਚ ਹੀ ਬਿਆਨ ਕਰੂੰਗਾ ਕਿ ਬਸ ਉਹਨਾਂ ਵਰਗਾ ਮੁਕੰਮਲ ਇਨਸਾਨ ਜਿਹੜਾ ਤੁਸੀਂ ਕਿਹਾ ਪਰਫੈਕਸ਼ਨਿਸਟ, ਉਹ ਨਹੀਂ ਸੀ ਔਰ ਨਾ ਹੀ ਕੋਈ ਹੋਏਗਾ। ਇਹ ਵੀ ਹੈ, ਕਲਾਕਾਰ ਹੋਣ ਦੇ ਨਾਤੇ ਕਲਾ ਦੇ ਨਾਲ ਇੰਨਾ ਜੁੜ ਜਾਣਾ, ਉਹਦੀ ਹਰ ਰੂਹ ਦੇ ਨਾਲ, ਗੀਤ ਦੀ ਹਰ ਰੂਹ ਦੇ ਨਾਲ, ਉਹਦੀ ਤਰਜ਼ ਤੋਂ ਲਾ ਕੇ। ਮੈਨੂੰ ਯਾਦ ਹੈ ਕਿ ਜਦੋਂ ਮੈਂ ਪਹਿਲੀ ਵਾਰੀ ਉਹਨਾਂ ਦੇ ਨਾਲ ਮੁਲਾਕਾਤ ਹੋਈ, HMV Daryaganj, ਪੁਰਾਣੀ ਦਿੱਲੀ, ਭੀੜੀਆਂ ਜਿਹੀਆਂ ਗਲੀਆਂ ਦੇ ਵਿੱਚੋਂ ਜਾ ਕੇ ਮੈਨੂੰ ਤੁਹਾਡੀ ਐਲਬਮ ਦਾ ਉਦੋਂ ਜੋਗੀਆਂ ਦੇ ਕੰਨਾਂ ਵਿੱਚ ਕੱਚ ਦੀਆਂ ਮੁੰਦਰਾਂ, ਮੈਂ ਪੋਸਟਰ ਦੇਖਿਆ ਸੀ ਉਦੋਂ।
ਮਗਰ ਉਹ ਰਿਕਾਰਡ ਬਾਅਦ ਚ ਰਿਲੀਜ਼ ਹੋਇਆ। ਆਹੂਜਾ ਸਾਹਿਬ ਨੂੰ ਮੁਲਾਕਾਤ ਉੱਥੇ ਹੁੰਦੀ ਹੈ ਤੇ ਕਿੱਥੋਂ ਸ਼ੁਰੂ ਕਰਨਾ ਹੈ? ਮੈਂ ਕਿਹਾ ਜੀ ਆਹ ਸੱਜਣਾ ਵੇ ਸੱਜਣਾ ਤੇਰੇ ਸ਼ਹਿਰ ਵਾਲੇ। ਕਹਿੰਦਾ ਗਾ ਕੇ ਸੁਣਾ। ਮੈਂ ਉਹਦੀ ਜੋ ਮੇਰੇ ਅੰਦਰ ਸੀ, ਜੋ ਮੇਰਾ ਜਿਸ ਤਰ੍ਹਾਂ ਦੀ ਬਣਾਈ ਹੋਈ ਧੁਨ ਸੀ, ਉਹਨੂੰ ਗਾਇਆ। ਪਹਿਲੀ ਵਾਰੀ ਉਹਨਾਂ ਦੇ ਮੂੰਹ ਚੋਂ ਆਇਆ, ਮਤਲਬ ਮੇਰੇ ਲਈ ਜਿਵੇਂ ਵਾਹ ਨਿਕਲਦੀ ਹੁੰਦੀ ਹੈ ਨਾ, ਜਿਵੇਂ ਕੋਈ ਚੀਜ਼, ਨਵੀਂ ਚੀਜ਼ ਮਿਲੀ। ਮੇਰੇ ਲਈ ਉਹ ਦੁਆ ਸੀ, ਆਸ਼ੀਰਵਾਦ ਸੀ। ਮੈਨੂੰ ਵੀ ਹੌਸਲਾ ਮਿਲ ਗਿਆ ਕਿ ਮੈਂ ਸਹੀ ਜਗ੍ਹਾ ਤੇ, ਸਹੀ ਮੁਕਾਮ ਤੇ ਹਾਂ। ਬਸ ਫਿਰ ਉਹ ਐਸੀ ਸ਼ਿੱਦਤ ਨਾਲ, ਖਲੂਸ ਦੇ ਨਾਲ ਉਹ ਗੀਤ ਨੂੰ ਤਿਆਰ ਕੀਤਾ। ਫਿਰ ਸਾਰਿਆਂ ਨੇ ਉਹ ਪਲੇ ਕੀਤਾ। ਤੁਹਾਨੂੰ ਪਤਾ ਹੀ ਹੈ ਕਿ ਟੂ ਟਰੈਕ ਰਿਕਾਰਡਿੰਗ ਹੁੰਦੀ ਸੀ, ਇੱਕ ਵਾਰੀ ਜਿਹੜੀ ਹੋ ਗਈ, ਜੇ ਵਿੱਚ ਗਲਤੀ ਹੈ ਤੇ ਦੁਬਾਰਾ ਸਾਰਿਆਂ ਨੂੰ ਕਰਨੀ ਪੈਂਦੀ ਸੀ। ਮੈਨੂੰ ਯਾਦ ਹੈ, ਯੂਸਫ, ਬਸੰਤ ਜੀ, ਇਬਨ ਹਾਰਮੋਨੀਅਮ ਤੇ ਹੁੰਦੇ ਸੀ। ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹਨਾਂ ਦੇ ਘਰ ਜਾ ਕੇ ਆਇਆ। ਹੀਰ ਇੱਕ ਗੀਤ ਸੱਜਣਾ, ਸੌਰੀ, ਮਾਵਾਂ ਠੰਡੀਆਂ ਛਾਵਾਂ, ਛਾਵਾਂ ਕੌਣ ਕਰੇ, ਉਹਦੇ ਵਿੱਚ ਆਖਰ ਤੇ ਜਾਂਦੇ ਜਾਂਦੇ ਨਾ ਜਿਵੇਂ ਕਹਿੰਦੇ ਇਹਦੇ 'ਚ ਹੀਰ ਦਾ ਪਲੇ ਕਰਨਾ, ਹੀਰ ਪਲੇ ਕਰਨੀ, ਗਾਉਣਾ ਨਹੀਂ, ਸਿਰਫ ਮਿਊਜ਼ਿਕ ਹੈ। ਔਰ ਇਬਨ ਜੀ ਨੂੰ ਕਿਹਾ ਕਿ ਇਸ ਤਰ੍ਹਾਂ ਪਲੇ ਕਰਨਾ ਹੈ, ਉਹਨਾਂ ਨੇ ਖੁਦ ਵਜਾ ਕੇ ਦੱਸਿਆ। ਔਰ ਬੜੇ ਮੁਸ਼ਕਲ 'ਚ ਪੈ ਗਏ ਉਹ, ਜਿਹੜੇ ਉਹਦੇ 'ਚ ਸੁਰ ਲਗਾ ਰਹੇ ਸੀ, ਉਹ ਉਹਦੀ ਤਿਆਰੀ ਕਰਨੀ ਪੈਂਦੀ ਸੀ ਪਹਿਲਾਂ। ਸੋ ਜਦੋਂ ਉਹਨਾਂ ਨੇ ਫਿਰ ਕਹਿੰਦਾ, ਤੂੰ ਆਰਾਮ ਨਾਲ ਇਹਨੂੰ ਇੱਕ ਪਾਸੇ ਹੋ ਕੇ ਇਹਨੂੰ ਪਲੇ ਕਰ। ਫਿਰ ਉਹਨੇ ਜਿਹਨੇ ਵਜਾਈ, ਉਸ ਦੀ ਰੂਹ ਜਿਹੜੀ ਹੈ, ਲੱਗਿਆ ਕਿ ਰੂਹ ਇਹਦੇ ਵਿੱਚ ਆ ਗਈ। ਸੋ ਉਹਨਾਂ ਲੋਕਾਂ ਦੇ ਨਾਲ ਸਚਿਨ ਜੀ ਤਾਂ ਮੇਰਾ ਖਿਆਲ ਉਦੋਂ ਛੋਟੇ ਛੋਟੇ, ਪੰਕਜ, ਲਵ ਕੁਸ਼ ਬਾਅਦ ਚ ਆਏ, ਮੁਕੰਮਲ ਬਾਗ ਬਗੀਚਾ ਛੱਡ ਕੇ ਗਏ। ਪਰਮਾਤਮਾ ਇਸ ਬਾਗ ਬਗੀਚੇ ਨੂੰ ਸਦਾ ਕਾਇਮ ਰੱਖੇ, ਸ਼ਾਦ ਔਰ ਆਬਾਦ ਰੱਖੇ। ਔਰ ਜਿਹੜੀਆਂ ਗੱਲਾਂ ਕਰ ਗਏ, ਪਿਓ ਤੇ ਪਿਓ ਹੀ ਹੁੰਦਾ ਬਾਬਾ ਜੀ, ਦੇਸੀ ਘਿਓ ਤੇ ਘਿਓ ਹੀ ਹੁੰਦਾ ਨਾ। ਇਹ ਸਾਰੀਆਂ ਜਿਹੜੇ ਇੱਕ ਬਾਪ ਦੇ ਲਈ ਜੋ ਤੁਸੀਂ ਕੀਤਾ ਹੈ, ਇਹ ਵੀ ਯਾਦਗਾਰੀ ਚੀਜ਼ ਹੈ ਬਾਬਾ।
ਔਰ ਵਾਕਈ ਐਸੇ ਮੁਕੰਮਲ ਪੁਰਸ਼ ਕਦੇ ਜਾਂਦੇ ਨਹੀਂ। ਉਹਨਾਂ ਦੀ ਆਤਮਾ ਉਹਨਾਂ ਦੀ ਕਲਾ ਦੇ ਵਿੱਚ, ਉਹਨਾਂ ਦੀ ਕਲਾ ਦੇ ਜ਼ਰੀਏ ਬੋਲਦੀ ਹੈ ਔਰ ਉਹਨਾਂ ਦੇ ਗੀਤ ਸੰਗੀਤ ਦੀ ਮਿਠਾਸ, ਰੂਹ, ਖੁਸ਼ਬੂ ਹਮੇਸ਼ਾ ਪੰਜਾਬ ਦੀ ਧਰਤੀ ਤੇ ਗੂੰਜਦੀ ਰਹਿਣੀ ਹੈ। ਆਉਣ ਵਾਲੀਆਂ ਨਸਲਾਂ ਇਹ ਵੀ ਉਸ ਰਸਤੇ ਤੇ ਤੁਰਨਗੀਆਂ, ਕਿਉਂਕਿ ਉਹਨਾਂ ਦੇ ਬੱਚੇ ਵੀ ਮਿਊਜ਼ਿਕ ਦੇ ਨਾਲ ਤਾਲੁਕਾਤ ਰੱਖਦੇ ਨੇ ਔਰ ਬਾਕਾਇਦਗੀ ਨਾਲ ਆਪਣਾ ਨਾਮ ਕਮਾਇਆ, ਵਾਕਈ ਆਪਣੀ ਬਾਲ ਕੇ ਸੇਕੀ ਹੈ। ਸੋ ਦਾਤਾ ਸਭ ਤੇ ਮਿਹਰ ਕਰੇ। ਜੋ ਵੀ ਅੱਜ ਇਸ ਸ਼ੋਕ ਸਭਾ ਦੇ ਵਿੱਚ ਸ਼ਿਰਕਤ ਕਰ ਰਹੇ ਆ, ਸਭ ਦਾ ਬਹੁਤ ਬਹੁਤ ਧੰਨਵਾਦ ਹੈ ਇਸ ਪਰਿਵਾਰ ਵੱਲੋਂ। ਔਰ ਸੰਗੀਤਾ ਜੀ ਸਾਡੀ ਮਾਂ, ਮਤਲਬ ਵਾਕਈ ਹੋਈ ਤੌਣ ਪੱਕਦੀ ਰਹਿੰਦੀ ਸੀ। ਕਲਾਕਾਰ ਕੋਈ ਵੀ ਹੋਵੇ, ਮੇਰਾ ਖਿਆਲ ਉੱਥੋਂ ਖਾਲੀ ਨਹੀਂ ਮੁੜਿਆ ਕਦੇ ਵੀ, ਔਰ ਨਾ ਹੀ ਉਹਨਾਂ ਨੇ ਕਦੇ ਮੱਥੇ ਤੇ ਸ਼ਿਕਨ ਪਾਈ ਹੈ। ਉਹਨਾਂ ਨੇ ਪਿਆਰ ਨਾਲ ਕਹਿਣਾ, "ਸੰਗੀਤਾ, ਆਹ ਕੰਮ ਕਰਨਾ।" ਲਓ ਜੀ, ਹੋ ਗਿਆ। ਸੋ ਅੱਜ ਕਿਉਂਕਿ ਸਭ ਤੋਂ ਜ਼ਿਆਦਾ ਤਾਂ ਬਾਬੂ ਸਿੰਘ ਮਾਨ ਜੀ ਹੋਰੀ ਜਾਣਦੇ ਆ, ਸਦੀਕ ਸਾਹਿਬ ਬੈਠੇ ਆ, ਪੁਰਾਣੇ ਲੋਕ, ਇਨਸਾਈਕਲੋਪੀਡੀਆ ਚੱਲਦਾ ਫਿਰਦਾ ਬਾਬਾ ਜੀ ਸਾਡੇ ਬਾਬੂ ਸਿੰਘ ਮਾਨ ਸਾਹਿਬ। ਔਰ ਇਹਨਾਂ ਨੇ ਵੀ ਉਹਨਾਂ ਨਾਲ ਜਿਹੜੇ ਜਿਹੜੇ ਗੀਤ ਸੰਗੀਤ ਦੇ ਵਿੱਚ ਜੁੜੇ ਸੀ ਲੋਕ, ਉਹਨਾਂ ਨੂੰ ਮੁਕੰਮਲ ਤੌਰ ਤੇ ਪਿਆਰ ਦਿੱਤਾ ਹੈ, ਸੰਗੀਤ ਦੇ ਜ਼ਰੀਏ ਪਿਆਰ ਦਿੱਤਾ ਹੈ, ਸਵਰਾਂ ਦੇ ਜ਼ਰੀਏ ਪਿਆਰ ਦਿੱਤਾ ਹੈ। ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ। ਰੱਬ ਤੁਹਾਨੂੰ ਰਾਜ਼ੀ ਰੱਖੇ ਔਰ ਸਦਾ ਚੜ੍ਹਦੀ ਕਲਾ ਵਿੱਚ ਰੱਖੇ ਔਰ ਸੁਰੀਲੇ ਬੋਲ, ਸੁਰੀਲੀ ਗਾਇਕੀ, ਸੁਰੀਲੇ ਅੰਦਾਜ਼ ਤੁਹਾਨੂੰ ਸਭ ਤੋਂ ਨਾਜ਼ਿਲ ਕਰੇ ਤੁਹਾਡੇ ਤੇ। ਇਹੀ ਉਹਨਾਂ ਦੀ ਇੱਛਾ ਸੀ ਕਿ ਪੰਜਾਬ ਸੁਰੀਲਾ ਬਣਿਆ ਰਹੇ। ਤਾਂ ਹੀ ਉਹਨਾਂ ਨੇ ਕਿਹਾ ਕਿ ਯਾਰ, ਮੇਰਾ ਇੱਥੇ ਦਿਲ ਨਹੀਂ ਕਰਦਾ, ਮੈਂ ਆਪਣੇ ਆਖਰੀ ਸਾਹ ਪੰਜਾਬ ਦੀ ਸਰਜ਼ਮੀਂ ਤੇ ਛੱਡਣੇ ਚਾਹੁੰਦਾ, ਕਿਉਂਕਿ ਮੇਰੇ ਸਾਰੇ ਪਿਆਰ ਕਰਨ ਵਾਲੇ ਤਾਂ ਉੱਥੇ ਹੀ ਹੈ। ਪੰਜਾਬੀ ਅਦਬ ਦੇ ਨਾਲ ਜੁੜੇ ਹੋਏ ਲੋਕਾਂ ਨੂੰ ਆਪਣਾ ਸਭ ਕੁਝ ਛੱਡ ਕੇ ਉੱਥੋਂ ਇਸ ਜ਼ਮੀਨ ਤੇ ਆਏ। ਸਾਡੇ ਧੰਨ ਭਾਗ ਕਿ ਉਹ ਪਰਿਵਾਰ ਇੱਥੇ ਆ ਕੇ ਵਸਿਆ ਔਰ ਪੰਜਾਬੀ ਹੋਰ ਵਧੇ ਫੁੱਲੇ, ਸੰਗੀਤ ਹੋਰ ਵਧੇ ਫੁੱਲੇ। ਸੋ ਬਹੁਤ ਬਹੁਤ ਤੁਹਾਡਾ ਸਾਰਿਆਂ ਦਾ ਧੰਨਵਾਦ ਇਸ ਪਰਿਵਾਰ ਦਾ, ਬਹੁਤ ਬਹੁਤ ਮਿਹਰਬਾਨੀ।